ਬਹੁਤ ਸਤਿਕਾਰਯੋਗ ਸਾਰੇ ਪਿੰਡ ਦੇ ਸਾਡੇ ਭੈਣ ਭਰਾ, ਸਾਡੇ ਬੱਚੇ, ਸਤਿਕਾਰਯੋਗ ਸਾਡੀ ਭੈਣ ਐਸਡੀਐਮ ਸਾਹਿਬ, ਸਾਰੇ ਪ੍ਰਸ਼ਾਸਨ ਦੇ ਨੁਮਾਇੰਦੇ, ਸਰਪੰਚ ਸਾਹਿਬ, ਇਲਾਕੇ ਦੇ ਮੋਹਤਬਰ ਸੱਜਣ, ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਇੱਕ ਨਸ਼ਿਆਂ ਦੇ ਵਿਰੁੱਧ ਜਿਹੜੀ ਯੁੱਧ ਲੜ ਰਹੇ ਹਾਂ। ਜਿਹੜੇ ਅੱਜ ਦੇ ਟੂਰਨਾਮੈਂਟ ਕਰਾਉਣ ਦਾ ਵੀ ਸਾਡਾ ਮੇਨ ਮਕਸਦ ਹੈ, ਸਰਕਾਰ ਦਾ ਮਕਸਦ ਹੈ, ਸੀਐਮ ਸਾਹਿਬ ਦਾ ਮਕਸਦ ਹੈ, ਸਾਡੇ ਪ੍ਰਸ਼ਾਸਨ ਦੇ ਭਰਾਵਾਂ ਦਾ ਜੋ ਮੇਨ ਮਕਸਦ ਹੈ, ਇਹ ਵੀ ਇੱਕ ਨਸ਼ਿਆਂ ਦੇ ਵਿਰੁੱਧ ਯੁੱਧ ਦਾ ਇੱਕ ਪਾਰਟ ਹੈ, ਕਿਉਂਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਖੇਡਣ ਦਾ ਮੌਕਾ ਦੇਵਾਂਗੇ, ਗਰਾਊਂਡ ਦੇਵਾਂਗੇ, ਇਹਨਾਂ ਵੱਲ ਧਿਆਨ ਦੇਵਾਂਗੇ, ਤਾਂ ਚੰਗੇ ਬੱਚਿਆਂ ਨੂੰ ਅੱਗੇ ਲੈ ਕੇ ਜਾਵਾਂਗੇ ਕਿ ਆਪਣੇ ਆਪ ਹੀ ਪੰਜਾਬ ਦੇ ਵਿੱਚੋਂ ਨਸ਼ਾ ਦਿਨ ਬ ਦਿਨ ਖਤਮ ਹੋਊਗਾ।
ਵੀਡੀਓ ਕਰਿਓ। ਫੋਟੋ ਖਿੱਚੀ।
ਮੈਂ ਆਪਣੇ ਵੱਲੋਂ ਸਾਰੇ ਬੱਚਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਵੱਧ ਤੋਂ ਵੱਧ ਮਿਹਨਤ ਕਰੋ। ਜ਼ਰੂਰੀ ਨਹੀਂ ਹੈ ਕਿ ਹਾਰ ਜਿੱਤ ਮਿਹਨਤ ਦਾ ਪਾਰਟ ਹੈ। ਜ਼ਰੂਰੀ ਨਹੀਂ ਹੈ ਵੀ ਕੋਈ ਪਿੱਛੇ ਰਹਿ ਗਿਆ, ਕੋਈ ਅੱਗੇ ਰਹਿ ਗਿਆ। ਹਮੇਸ਼ਾ ਕਹਿੰਦੇ ਜੇ ਤਜਰਬਾ ਨਾ ਹੋਵੇ ਤੇ ਜਿੱਤੇ ਕੋਲ, ਐਕਸਪੀਰੀਅੰਸ ਨਾ ਹੋਵੇ ਤੇ ਸਲਾਹ ਹੋਵੇ ਤੇ ਹਾਰੇ ਕੋਲ ਲੈਣੀ ਚਾਹੀਦੀ ਹੈ। ਤਜਰਬਾ ਜਿੱਤੇ ਭਰਾ ਕੋਲੋਂ ਤੇ ਸਲਾਹ ਜਿਹੜਾ ਕੋਈ ਇੱਕ ਅੱਧੇ ਨੰਬਰ ਤੇ ਭਰਾ ਇੱਕ ਟੀਮ ਵੱਲੋਂ ਖੇਡ ਕੇ ਗਈ ਹੈ, ਬਹੁਤ ਵਧੀਆ ਖੇਡ ਰਹੇ ਸੀ। ਮੁਕੱਦਰਾਂ ਦੀਆਂ ਵੀ ਖੇਡਾਂ ਹੁੰਦੀਆਂ ਨੇ, ਜਿਹੜੇ ਟੀਮ ਵਰਕ ਦੀ ਗੇਮ ਹੁੰਦੀ ਹੈ, ਮੁਕੱਦਰ ਵੀ ਮਾਇਨੇ ਰੱਖਦੇ ਨੇ। ਤੁਸੀਂ ਆਪਣੀ ਮਿਹਨਤ ਦੇ ਨਾਲ ਮੁਕੱਦਰ ਵੀ ਜ਼ਰੂਰ ਨਾਲ ਨਾਲ ਪਰਮਾਤਮਾ ਦਾ ਸ਼ੁਕਰੀਆ ਕਰਿਆ ਕਰੋ, ਪਰਮਾਤਮਾ ਦਾ ਸ਼ੁਕਰੀਆ ਕਰੋ, ਪਰਮਾਤਮਾ ਦਾ ਨਾਮ ਲੈ ਕੇ ਗਰਾਊਂਡ ਦੇ ਵਿੱਚ ਵੜਿਆ ਕਰੋ। ਔਰ ਗੇਮ ਦੇ ਵਿੱਚ ਕਦੀ ਵੀ ਕਿਸੇ ਦੇ ਉੱਤੇ ਨਜਾਇਜ਼, ਕਿਸੇ ਦੇ ਨਾਲ ਨਜਾਇਜ਼ ਜਾਂ ਕਿਸੇ ਨੂੰ ਸੱਟ ਫੇਟ ਲਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਇਹ ਗਰਾਊਂਡ ਸਾਡੀ ਏਦਾਂ ਦੀ ਇੱਕ ਮਾਂ ਹੁੰਦੀ ਹੈ ਜਿਹੜੀ ਸਾਨੂੰ ਹਮੇਸ਼ਾ ਆਪਣੀ ਛਾਤੀ ਦੇ ਨਾਲ ਲਾ ਕੇ ਰੱਖਦੀ ਹੈ ਗਰਾਊਂਡ ਸਪੋਰਟਸਮੈਨ ਨੂੰ। ਤੇ ਆਪਣੀ ਮਾਂ ਦੇ ਨਾਲ ਕਦੀ ਵੀ ਖਿਲਵਾੜ ਗਰਾਊਂਡ ਦੇ ਨਾਲ, ਗਰਾਊਂਡ ਦੇ ਵਿੱਚ ਹੋਵੇ, ਕਦੀ ਵੀ ਕਿਸੇ ਬੱਚੇ ਨਾਲ ਖਿਲਵਾੜ ਨਹੀਂ ਕਰਨਾ, ਸਾਰੇ ਭਰਾ ਨੇ। ਪਰ ਮੈਂ ਸਾਡੇ ਸਪੋਰਟਸ ਦੇ ਪ੍ਰਸ਼ਾਸਨ ਦੇ ਨੁਮਾਇੰਦਿਆਂ ਨੂੰ ਆਪਣੇ ਵੱਲੋਂ ਇੱਕ ਬੇਨਤੀ ਵੀ ਕੀਤੀ ਹੈ, ਭਾਵੇਂ ਕੋਈ ਟੀਮ ਅੱਗੇ ਰਹਿੰਦੀ, ਭਾਵੇਂ ਕੋਈ ਪਿੱਛੇ ਰਹਿੰਦੀ ਹੈ, ਜਿਹੜੇ ਬੱਚੇ ਚੰਗੇ ਖੇਡਣ ਵਾਲੇ ਨੇ ਉਹਨਾਂ ਨੂੰ ਜ਼ਿਲ੍ਹੇ ਪੱਧਰੀ ਤੇ ਅਗਾਂਹ ਪੰਜਾਬ ਪੱਧਰੀ ਮੌਕਾ ਜ਼ਰੂਰ ਖੇਡਣ ਦਾ ਦਿੱਤਾ ਜਾਊਗਾ। ਤੁਹਾਡੇ ਵਿੱਚੋਂ ਚੰਗੇ ਬੱਚੇ ਚੁਣੇ ਜਾਣਗੇ, ਜਿਨ੍ਹਾਂ ਨੂੰ ਪ੍ਰਸ਼ਾਸਨ ਦੇ ਸਾਡੇ ਨੁਮਾਇੰਦੇ, ਸਪੋਰਟਸ ਦੇ ਨੁਮਾਇੰਦੇ ਤੁਹਾਨੂੰ ਅੱਗੇ ਵਧਣ ਦਾ ਮੌਕਾ ਦੇਊਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਤੇ ਬਾਬਾ ਜੀ ਸਾਡੇ ਸਤਿਕਾਰਯੋਗ ਤਰਲੋਕ ਦਾਸ ਜੀ, ਇਹਨਾਂ ਦਾ ਬੜਾ ਮੈਂ ਸਤਿਕਾਰ ਕਰਦਾ ਜੀ, ਸਾਡਾ ਸਪੋਰਟਸ ਦੇ ਵਿੱਚ ਵੀ ਸਾਥ ਦੇ ਰਹੇ ਨੇ ਔਰ ਸਮਾਜ ਦੇ ਵਿੱਚ ਵੀ ਬਹੁਤ ਸਾਥ ਦਿੰਦੇ ਨੇ। ਹਰ ਇੱਕ ਕੰਮ ਦੇ ਵਿੱਚ, ਜਿਹੜੇ ਵੀ ਕੰਮ ਦੇ ਵਿੱਚ ਆਪਾਂ ਇਹਨਾਂ ਨੂੰ ਨਾਲ ਜਾਈਏ, ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੰਦੇ ਨੇ। ਤੁਸੀਂ ਵੀ ਹਮੇਸ਼ਾ ਚੰਗਿਆਈ ਦਾ ਸਾਥ ਦਿਓ, ਚੰਗਿਆਈ ਦੇ ਨਾਲ ਖੜੋ ਔਰ ਬੁਰਾਈ ਤੋਂ ਦੂਰ ਰਹੋ। ਤੁਹਾਡਾ ਸਾਰਿਆਂ ਦਾ, ਜਿਹੜੇ ਵੀ ਇਲਾਕਾ ਨਿਵਾਸੀ ਆਏ ਜੇ, ਮੋਹਤਬਰ ਸੱਜਣ ਆਏ ਜੇ, ਸਰਪੰਚ ਸਾਹਿਬ ਆਏ ਜੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਸ਼ਾਸਨ ਦੇ ਨੁਮਾਇੰਦਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਕਿਤੇ ਤੁਹਾਨੂੰ ਹੋਰ ਵੀ ਕਿਤੇ ਲੋੜ ਲੱਗਦੀ ਹੋਈ, ਜਾਂ ਖਿਡਾਰੀਆਂ ਨੂੰ ਲੋੜ ਲੱਗਦੀ ਹੋਈ, ਦੱਸਿਓ ਜ਼ਰੂਰ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਭਾਜੀ।